ਮਸਿਆ ਇਹ ਹੈਗੀ ਵੀ ਜੀ ਕਿ ਅਸੀਂ ਪਿਛਲੇ 15 ਸਾਲਾਂ ਤੋਂ ਨਰਕ ਦੀ ਜ਼ਿੰਦਗੀ ਭੋਗ ਰਹੇ ਆ ਹਰ ਵਾਰ ਆਂਦੇ ਆ ਲੀਡਰ ਸਾਡੇ ਕੋਲੋਂ ਵੋਟਾਂ ਲੈ ਕੇ ਚਲੇ ਜਾਂਦੇ ਨੇਗੇ ਉਸ ਤੋਂ ਬਾਅਦ ਸਾਡੀ ਕੋਈ ਸਾਰ ਨਹੀਂ ਲੰਦਾ ਇੱਥੇ ਸਾਡੀ ਗਲੀ 'ਚ ਬਹੁਤ ਜ਼ਿਆਦੀ ਸਮੱਸਿਆ ਹੈ ਜਿੱਦਾਂ ਕਿ ਲੀਡਰ ਆਉਂਦੇ ਆ ਵੋਟਾਂ ਲੈਣ ਹਰ ਸਾਲ ਆਉਂਦੇ ਆ ਪਰ ਸਾਡੀ ਗਲੀ ਅੱਜ ਤੱਕ ਨਹੀਂ ਬਣਾਈ ਉਹਨਾਂ ਨੇ ਇੰਨੇ ਲੋਕੀ ਖੱਜਲ ਖਰਾਬ ਹੁੰਦੇ ਆ 15 ਸਾਲ ਤੋਂ ਤੁਸੀਂ ਸਾਡੀਆਂ ਗਲੀਆਂ ਦਾ ਹਾਲ ਦੇਖ ਲਓ ਨਿਕਲਣਾ ਇੰਨਾ ਮੁਸ਼ਕਲ ਹੋ ਚੁੱਕਿਆ ਵਾ ਅੱਗੇ ਬਾਰਿਸ਼ ਆਣ ਗਈਆਂ ਤੇ ਬੱਚੇ ਸਕੂਲ ਨੂੰ ਜਾਂਦੇ ਆ ਗਿਰਦੇ ਨੇਗੇ ਕਈ ਬੰਦੇ ਦੀ ਲੱਤ ਲੁੱਟ ਟੁੱਟ ਚੁੱਕੀਆਂ ਗਿਰ ਗੁਰ ਕੇ ਇੱਥੇ ਇਧਰ ਆਨੂਗੇ ਤੁਸੀਂ ਵੋਟਾਂ ਲੈਣ ਤਾਂ ਆ ਜਾਂਦੇ ਆ ਪਰ ਸਾਡੀ ਗਲੀ ਕਿਉਂ ਨਹੀਂ ਬਣਾਉਂਦੇ ਹੈਗੇ ਇਕੱਠੇ ਹੋਏ ਨੇ ਉਹਨਾਂ ਨੇ ਇਹੀ ਸਲਾਹ ਕੀਤੀ ਹੈ ਕਿ ਅਸੀਂ ਵੋਟਾਂ ਲੀਡਰਾਂ ਦਾ ਐਤ ਕੀ ਬਾਈਕਾਟ ਕਰਾਂਗੇ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ ਹੈਗੀ ਮੇਰਾ ਨਾਮ ਅਸ਼ਰਫਾ ਜੀ ਅਸੀਂ ਗਲੀ ਨੰਬਰ 2 ਬੰਤ ਕਲੋਨੀ ਬਾੜ ਨੰਬਰ 4 ਕਦਮ ਰੋਡ ਤੇ ਰਹਿਣ ਵਾਲੇ ਆ ਜੀ ਅੱਛਾ ਕੀ ਸਮੱਸਿਆ ਕੀ ਹੈ ਜਿਹੜਾ ਤੁਸੀਂ ਇੱਥੇ ਸਮੱਸਿਆ ਇਹ ਹੈਗੀ ਵੀ ਜੀ ਕਿ ਅਸੀਂ ਪਿਛਲੇ 15 ਸਾਲਾਂ ਤੋਂ ਨਰਕ ਦੀ ਜ਼ਿੰਦਗੀ ਭੋਗ ਰਹੇ ਆ ਹਰ ਵਾਰ ਆਂਦੇ ਆ ਲੀਡਰ ਸਾਡੇ ਕੋਲੋਂ ਵੋਟਾਂ ਲੈ ਕੇ ਚਲੇ ਜਾਂਦੇ ਨੇਗੇ ਉਸ ਤੋਂ ਬਾਅਦ ਸਾਡੀ ਕੋਈ ਸਾਰ ਨਹੀਂ ਲੰਦਾ 15 ਸਾਲ ਤੋਂ ਤੁਸੀਂ ਸਾਡੀਆਂ ਗਲੀਆਂ ਦਾ ਹਾਲ ਦੇਖ ਲਓ ਨਿਕਲਣਾ ਇੰਨਾ ਮੁਸ਼ਕਲ ਹੋ ਚੁੱਕਿਆ ਵਾ ਹੁਣ ਅੱਗੇ ਬਾਰਿਸ਼ ਆਣ ਗਈਆਂ ਤੇ ਬੱਚੇ ਸਕੂਲ ਨੂੰ ਜਾਂਦੇ ਆ ਗਿਰਦੇ ਨੇਗੇ ਕਈ ਬੰਦੇ ਦੀ ਨੱਤਲ ਉੱਤੇ ਟੁੱਟ ਚੁੱਕੀਆਂ ਗਿਰਗਰ ਕੇ ਇੱਥੇ ਠੀਕ ਹੈ ਜੀ ਤੇ ਮਤਲਬ ਕੋਈ ਸੁਣਵਾਈ ਨਹੀਂ ਅਸੀਂ ਹਰ ਹਰ ਜਗ੍ਹਾ ਅਸੀਂ ਜਾ ਚੁੱਕੇ ਹਾਂ ਹਰ ਜਗ੍ਹਾ ਅਸੀਂ ਲੈਟਰ ਦੇ ਚੁੱਕੇ ਹਾਂ ਹਰ ਵਾਰ ਸਾਨੂੰ ਮਹੀਨਾ ਦੋ ਮਹੀਨੇ ਦੀ ਕਹਿ ਦਿੰਦੇ ਨੇ ਵੀ ਦੋ ਮਹੀਨੇ ਬਾਅਦ ਠੋਡਾ ਹੋ ਜਾਊਗਾ ਜੀ ਬਣ ਜਾਊਗੀ ਮਤਲਬ ਇੰਨੇ ਕਿ ਪਰੇਸ਼ਾਨ ਆ ਅੱਕ ਕੇ ਮਹਾਲੇ ਵਾਲਿਆਂ ਨੇ ਸਾਰਿਆਂ ਨੂੰ ਇੱਕਿਆ ਕਰਕੇ ਇਹ ਕਹਿ ਹੈਗਾ ਵੀ ਅਸੀਂ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਪਾਵਾਂਗੇ ਅਸੀਂ ਸਾਰੇ ਨੋਟਾ ਨੂੰ ਵੋਟ ਪਾਵਾਂਗੇ ਠੀਕ ਹੈ ਜੀ ਬਿਲਕੁਲ ਹੀ ਅਸੀਂ ਬਾਈਕਟ ਕਰ ਰਹੇ ਹਾਂ ਸਾਡੀ ਗਲੀ ਦੇ ਵਿੱਚ ਕੋਈ ਵੀ ਲੀਡਰ ਕਿਸੇ ਵੀ ਪਾਰਟੀ ਦਾ ਵੋਟ ਮੰਗਣ ਵਾਸਤੇ ਨਾ ਹੈਗਾ ਮੇਰਾ ਜੀ ਨਿਕੇ ਸ਼ਰਮਾ ਜੀ ਅਛਾ ਸਰ ਕੀ ਸਮੱਸਿਆ ਜਿਹੜਾ ਇੱਥੇ ਵੋਟਾਂ ਦਾ ਬਾਈਕਟ ਕੀਤਾ ਗਿਆ ਸਮੱਸਿਆ ਆਪਣੀ ਇਹੀ ਹੈ ਜੀ ਅਸੀਂ 15 ਸਾਲ ਤੋਂ ਇਹੀ ਦੇਖਦੇ ਆਂ ਲਾਰੇ ਪਹਿਲਾਂ ਤਾਂ ਸਾਰੀ ਸਰਕਾਰਾਂ ਦੇ ਕਿ ਤੁਹਾਡੀ ਗਲੀ ਬਣ ਜੂਗੀ ਸਿਵਰੇਜ ਸਮੱਸਿਆ ਹੱਲ ਹੋਊਗੀ ਨਾ ਤਾਂ ਅੱਜ ਤੱਕ ਇਹ ਸਿਵਰੇਜ ਦੀ ਸਮੱਸਿਆ ਦਾ ਹੱਲ ਹੋਇਆ ਐ ਐਮਸੀ ਕੋਲ ਜਾਓ ਅੱਜ ਬਣਦੀ ਐ ਕੱਲ ਬਣਦੀ ਐ ਕੋਈ ਜਵਾਬ ਨਹੀਂ ਐਮਐਲਏ ਕੋਲ ਜਾਓ ਉਹਦਾ ਕੋਈ ਜਵਾਬ ਨਹੀਂ ਈਓ ਕੋਲ ਗਏ ਆ ਈਓ ਦਾ ਕੋਈ ਜਵਾਬ ਨਹੀਂ ਸੀਐਮ ਤੱਕ ਨੂੰ ਅਸੀਂ ਮੇਲਾਂ ਵੀ ਪਾਈਆਂ ਨੇ ਨਾ ਕੋਈ ਜਵਾਬ ਅੱਜ ਤੱਕ ਨਾ ਕੋਈ ਆ ਕੇ ਖੜੇ ਆ ਵੋਟਾਂ ਦੇ ਟਾਈਮ ਐ ਆਂਦੇ ਨੇ ਵੋਟਾ ਲੈ ਕੇ ਆਪਣੇ ਘਰਾਂ ਚ ਵੜ ਜਾਂਦੇ ਨੇ ਜੀ ਕਿੰਨੇ ਕ ਇਲਾਕੇ ਦੀ ਸਮੱਸਿਆ ਹੈਗੀ ਜੀ ਇਹ ਸਾਰੇ ਇਲਾਕੇ ਦੀ ਵਾਰਡ ਨੰਬਰ 4 ਦੀ ਸਾਰੀ ਹੀ ਗਲੀਆਂ ਕੋਈ ਇੱਕ ਗਲੀ ਨਹੀਂ ਬਣੀ ਜੀ ਕਹਿੰਦੇ ਕੀ ਨੇ ਲੀਡਰ ਜਦੋਂ ਐ ਐਮਸੀ ਹੋ ਗਏ ਜਾਂ ਐਮਐਲਏ ਹੋ ਗਏ ਕੀ ਕਹਿੰਦੇ ਕੀ ਨੇ ਕਹਿੰਦੇ ਤੇ ਬਸ ਉਹੀ ਜੀ ਪਿੱਛੋਂ ਫੰਡ ਨਹੀਂ ਆਇਆ ਗ੍ਰਾਂਟ ਨਹੀਂ ਆਈ ਹੈਗੀ ਥੋੜੀ ਅੱਜ ਲੱਗਦੀ ਹੈ ਕੱਲ ਲੱਗਦੀ ਹੈ بس 8 ਲਾਰੇ ਲਾ ਕੇ ਭੇਜ ਦਿੱਤਾ ਜਾਂਦਾ ਕਿੰਨੇ ਕ ਘਰ ਹੋਣਗੇ ਇਸ ਗਲੀ ਦੇ ਵਿੱਚ ਇਸ ਗਲੀ 'ਚ ਹੈਗੇ ਤਕਰੀਬਨ 50 ਤੋਂ 60 ਘਰ ਹੈਗੇ ਨੇ ਜੀ ਠੀਕ ਹੈ ਇਹ ਕਲੀ ਇਸ ਗਲੀ ਨੇ ਬਾਈਕਟ ਕੀਤਾ ਜਾਂ ਆਲੇ-ਦਾਲੇ ਸਾਰੇ ਨਹੀਂ ਨਹੀਂ ਆਲੇ-ਦਾਲੇ ਸਾਰੇ ਹੀ ਜੀ ਆਪਣੇ ਨਾਲ ਨੇ ਜੀ ਖਾਲੀ ਇੱਕ ਗਲੀ ਨਹੀਂ ਹੈਗੀ ਪੂਰਾ ਮਹੱਲਾ ਪੂਰਾ ਵਾਰਡ ਆਪਣੇ ਨਾਲ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ ਮੰਗ ਇਹੀ ਹੈ ਜੀ ਬਸ ਵੋਟ ਮੰਗਾਣ ਆਣ ਜੇ ਵੋਟ ਮੰਗਣੀ ਹੈ ਪਹਿਲਾਂ ਆਪਣਾ ਕੰਮ ਕਰਾਣ ਵੋਟ ਲੈ ਕੇ ਜਾਣ ਕਿਸੇ ਪਾਰਟੀ ਨੂੰ ਅਸੀਂ ਵੋਟ ਨਹੀਂ ਪਾਉਣੀ ਵੋਟ ਪਾਣੀ ਹੈ ਸਿਰਫ ਨੋਟਾਂ ਨੂੰ ਬਸ ਮੇਰਾ ਨਾਮ ਕ੍ਰਿਸ਼ਨ ਹੈ ਜੀ ਕੀ ਸਮੱਸਿਆ ਆ ਰਹੀ ਆ ਸੰਬੰਧੀ ਸਮੱਸਿਆ ਤਕਰੀਬਨ ਸਾਡੀ ਉਮਰ ਹੁਣ 30 ਕੇ ਸਾਲ ਹੋ ਚੁੱਕੀ ਆ ਤੇ ਹਾਲਾਤ ਤਕਰੀਬਨ ਸ਼ੁਰੂ ਤੋਂ ਹੀ ਇਹੀ ਨੇ ਮਤਲਬ ਪਹਿਲਾਂ ਇੱਥੇ ਖੇਤ ਹੁੰਦੇ ਸੀ ਖੇਤਾਂ ਤੋਂ ਕਲੋਨੀ ਕੱਟੀ ਤੇ ਕੁਛ ਜਿੱਥੇ ਅਸੀਂ ਖੇਡਣ ਵੀ ਜਾਂਦੇ ਸੀ ਉੱਥੇ ਵੀ ਕਲੋਨੀ ਕੱਟੀ ਉੱਥੇ ਕੁਛ ਇਸ ਤਰ੍ਹਾਂ ਦੇ ਲੋਕ ਜਿਵੇਂ ਕਹਿ ਲਓ ਭਈ ਛੋਟੂ ਜਿਵੇਂ ਨਹੀਂ ਲਾਣਾ ਜ਼ਮੀਨਦਾਰ ਵਕੀਲ ਟੈਪ ਜਨ ਜੱਜ ਟੈਪ ਉੱਥੇ ਬੰਦੇ ਆ ਕੇ ਵਸ ਗਏ ਕੋਠੀਆਂ ਬਣ ਗਈਆਂ ਮਤਲਬ ਜਿਹੜੀ ਕਲੋਨੀ ਹਜੇ 5 10 ਸਾਲਾਂ ਚ ਵਸੀ ਆ ਉੱਥੇ ਅੱਜ ਮਤਲਬ ਪੱਕੀ ਟੈਲਾਂ ਲੋਕ ਟੈਲਾਂ ਲੱਗ ਚੁੱਕੀਆਂ ਨੇ ਮਤਲਬ ਦੇਖਿਆ ਜਾਵੇ ਆਮ ਲੋਕ ਜਿਹੜੇ ਗਰੀਬ ਨੇ ਜਿਹਨੇ ਮਿਹਨਤ ਕਸ਼ ਲੋਕ ਨੇ 12 12 ਘੰਟੇ ਡਿਊਟੀਆਂ ਕਰਕੇ ਆਂਦੇ ਨੇ ਮਤਲਬ ਉਹਨਾਂ ਦੇ ਗਲੀ ਦੀ ਉਹਨਾਂ ਦੇ ਘਰ ਦੀ ਪੂਰੀ ਖਸਤਾ ਹਾਲਤ ਹੈ ਨਾ ਅਸੀਂ ਗਲੀ ਦੇ ਕੁਝ ਲੋਕ ਜਿਹੜੇ ਜਾਗਰੂਕ ਨੇ ਉਹ ਚਾਹੁੰਦੇ ਨੇ ਵੀ ਇਸ ਨੂੰ ਬਦਲਿਆ ਜਾਵੇ ਇਸ ਨਿਜਾਮ ਨੂੰ ਜਿਹੜਾ ਚੱਲ ਰਿਹਾ ਹੈ ਮਤਲਬ ਇਹ ਕੋਈ ਹੁਣ ਨਹੀਂ ਸਦੀਆਂ ਤੋਂ ਚੱਲਦਾ ਆ ਰਿਹਾ ਸਦੀਆਂ ਤੋਂ ਲੋਕ ਸੰਘਰਸ਼ ਕਰਦੇ ਆ ਰਹੇ ਨੇ ਸੰਘਰਸ਼ਾਂ ਦਾ ਮਤਲਬ ਲੋਕ ਇਕੱਠੇ ਹੋਏ ਨੇ ਇੱਕ ਮੁਠੋਏ ਨੇ ਤੇ ਉਹ ਤਾਂ ਗਿਆ ਚਾਹ ਸਰਕਾਰਾਂ ਨੇ ਚਾਹ ਰਾਜੇ ਰਜਵਾੜੇ ਨੇ ਸਾਰੇ ਝੁਕੇ ਨੇ ਲੋਕਾਂ ਨੇ ਆਪਣੇ ਹੱਕਾ ਹਾਸਲ ਕੀਤੇ ਨੇ ਤਾਂ ਨਾ ਜ਼ਰੂਰਤ ਵੀ ਅੱਜ ਵੀ ਇਹੀ ਬਣਦੀ ਆ ਵੀ ਅਸੀਂ ਅੱਜ ਇਕੱਠੇ ਹੋਏ ਆ ਅਸੀਂ ਅੱਜ ਸਾਰੇ ਲੀਡਰਾਂ ਦਾ ਬਾਈਕਾਰਡ ਕੀਤਾ ਅਸੀਂ ਸੱਦਾ ਵੀ ਦੇ ਰਹੇ ਆ ਲੋਕਾਂ ਨੂੰ ਬਈ ਸਾਡੇ ਕੋਈ ਵੀ ਲੀਡਰ ਆ ਚਾਹੇ ਆਮ ਆਦਮੀ ਪਾਰਟੀ ਦਾ ਚਾਹੇ ਕਾਂਗਰਸ ਦਾ ਚਾਹੇ ਅਕਾਲੀਆਂ ਦਾ ਚਾਹੇ ਬੀਜੇਪੀ ਵਾਲਿਆਂ ਦਾ ਮਤਲਬ ਸਾਰੇ ਇੱਕੋ ਥਾਲੀ ਦੇ ਚੱਟੇ-ਵੱਟੇ ਨੇ ਇਹਨਾਂ ਦੀ ਇੱਕ ਨੀਤੀ ਆ ਵੀ ਫੁੱਟਬਾਲ ਤੇ ਰਾਜ ਕਰੋ ਤੇ ਜਰੂਰ ਤਾਂ ਜੇ ਬਣ ਜਾਂਦੀ ਆ ਵੀ ਲੋਕ ਧਰਮ ਜਾਤ ਕੌਮ ਰੰਗ ਨਸਲ ਦੇ ਮਸਲਿਆਂ ਨੂੰ ਛੱਡ ਕੇ ਉਹ ਇੱਕ ਮੁੱਠ ਹੋਣ ਹਨਾ ਕਿਉਂਕਿ ਸਰਕਾਰ ਸੀਏ ਤਰ੍ਹਾਂ ਦਾ ਕਾਨੂੰਨ ਵੀ ਲੈ ਕੇ ਆ ਰਹੀ ਆ ਹਨਾ ਤੇ ਉਹਦੇ ਵਿੱਚ ਚਾਹੇ ਘੱਟ ਗਿਣਤੀ ਸਿੱਖ ਨੇ ਜਾਂ ਮੁਸਲਮਾਨ ਨੇ ਇਸ ਤਰ੍ਹਾਂ ਦੇ ਲੋਕ ਲਗਾਤਾਰ ਨੇ ਦੂਜੀ ਸਾਰਨੋਂ ਪਹਿਲੀ ਗੱਲ ਜਿਹੜੀ ਜਿਹੜੇ ਇੱਥੇ ਲੋਕ ਰਹਿ ਰਹੇ ਨੇ ਵੀ ਇਹਨਾਂ ਦੀਆਂ ਮੁਸੀਬਤਾਂ ਦਾ ਹੱਲ ਇਹ ਤਾਂ ਚਲੋ ਥੋੜੀ ਹੋਰ ਮੁਸੀਬਤਾਂ ਦੀ ਗੱਲਾਂ ਹੋ ਗਈਆਂ ਤੇ ਜਿਹੜੇ ਹੁਣ ਫੌਰੀ ਜਿਹੜੇ ਕੰਮ ਹੁੰਦੇ ਨੇ ਜਿਹੜੇ ਲੋਕਾਂ ਦਾ ਮਨੁੱਖੀ ਸਵਿਧਾਨਕ ਹੱਕ ਆ ਹਨਾ ਵੀ ਗਲੀ ਲੋਕਾਂ ਨੂੰ ਪੱਕੀ ਮਿਲਣ ਇੱਥੇ ਸਟਰੀਟ ਲਾਈਟਾਂ ਦਾ ਪ੍ਰਬੰਧ ਹੋਵੇ ਸੀਵਰੇਜ ਦਾ ਪ੍ਰਬੰਧ ਹੋਵੇ ਇੱਥੇ ਪਾਰਕ ਹੋਣ ਮਤਲਬ ਇੱਥੇ ਬੁਨਿਆਦੀ ਲੋੜਾਂ ਤੋਂ ਵੀ 75 ਸਾਲ ਦੀ ਆਜ਼ਾਦੀ ਤੋਂ 60 ਸਾਲ ਦੀ ਕੀ ਹਾਲਾਤ ਨੇ ਪ੍ਰੋਪਰਟੀ ਦੇ ਹਾਲਾਤ ਆਪਾਂ ਦੇਖੀ ਸੁੱਕਦੇ ਇੱਥੇ ਕੁਛ ਨਹੀਂ ਪ੍ਰੋਪਰਟੀ ਦੇ ਹਾਲਾਤ ਇੱਥੇ ਮਤਲਬ ਕੋਈ ਵੀ ਕਿਸੇ ਦਾ ਵੀ ਇੱਥੇ ਰਿਸ਼ਤੇਦਾਰ ਰਹਿੰਦਾ ਮਤਲਬ ਉਹ ਕਹਿੰਦਾ ਵੀ ਤੁਹਾਨੂੰ ਮਤਲਬ ਇਸ ਗਲੀ ਚ ਰੈਂਗ ਯਾਰ ਕਾਂਤਜੀ ਨਹੀਂ ਆਂਦੀ ਮਤਲਬ ਇਸੇ ਲਈ ਅਸੀਂ ਆਪਣੀ ਆਪਣਾ ਗੁੱਸਾ ਜ਼ਾਹਿਰ ਕਰਦੇ ਹੋਏ ਇਸ ਲੀਡਰਾਂ ਦੇ ਬਾਈਕਾਟ ਦਾ ਐਲਾਨ ਕੀਤਾ ਤੇ ਅਸੀਂ ਨੋਟਾ ਬਟਨ ਚੁਣਿਆ ਵੀ ਅਸੀਂ ਜੇ ਵੋਟ ਪਾਵਾਂਗੇ ਤਾਂ ਅਸੀਂ ਨੋਟਾ ਨੂੰ ਹੀ ਪਾਵਾਂਗੇ ਬਾਈ ਰਾਜੇਸ਼ ਕੁਮਾਰ ਠਾਕੁਰ ਕਹਾਂ ਕੇ ਰਹਿਨੇ ਵਾਲੇ ਹੋ ਬਿਹਾਰ ਕਾ पंजाब में पर रहते हो यही है घर हमारे आगे में ये रहा है मकान दो नंबर गली है हमारे गली में रोड नहीं बनता है, से है ये, ये समस्या तो दो तीन साल हो गए ऐसे नहीं बनता है कुछ भी नहीं अच्छा हाँ वोट का बाईकाट करता मैं नहीं देना किसी को अगर कोई लीडर आया शेयर नहीं यहाँ बनता ही नहीं है कुछ ये गली में ऐसे ही बेकार रहेगा सब चाहे प्रधान हो कोई भी हो ਮੁਝੇ ਕੋਈ ਟੈਨਸ਼ਨ ਨਹੀਂ ਹੈ ਹਮਾਰੇ ਗਲੀ ਬੰਤਾ ਨਹੀਂ ਹੈ ਇਸ وجہ سے ਮੈਂ ਮੁਝੇ ਮਜਬੂਰੀ ਹੈਗਾ ਕਿਸੇ ਕੋ ਵੋਟ ਨਹੀਂ ਦੂੰਗਾ ਕਿਸੇ ਕੋ ਵੋਟ ਨਹੀਂ ਦੇਣਾ ਮੇਰਾ ਨਾਮ ਖੁਸ਼ਦੀਪ ਕੌਰ ਹੈ ਇੱਥੇ ਜਿਹੜਾ ਬਾਈਕਟ ਕੀਤਾ ਗਿਆ ਕਿੰਨੀ ਕ ਸਮੱਸਿਆ ਹੈਗੀ ਇਸ ਇੱਥੇ ਸਾਡੀ ਗਲੀ ਤੇ ਬਹੁਤ ਜ਼ਿਆਦੀ ਸਮੱਸਿਆ ਹੈ ਜਿੱਦਾਂ ਕਿ ਲੀਡਰ ਆਉਂਦੇ ਆ ਵੋਟਾ ਲੈਂਨ ਹਰ ਸਾਲ ਆਉਂਦੇ ਆ ਪਰ ਸਾਡੀ ਗਲੀ ਅਜੇ ਤੱਕ ਨਹੀਂ ਬਣਾਈ ਉਹਨਾਂ ਨੇ ਇੰਨੇ ਲੋਕੇ ਖੱਜਲ ਖਰਾਬ ਹੁੰਦੇ ਆ ਤਾਰਮਿਕਸਤਾਨ ਆਪਣੇ ਇੱਧਰ ਬਹੁਤ ਨੇ ਦੋ ਤਿੰਨ ਸਕੂਲ ਲੱਗਦੇ ਨੇ ਬੱਚੇ ਡਿੱਗਦੇ ਨੇ ਸਕੂਲ ਜਦੋਂ ਮੀਂਹ ਪੈਂਦਾ ਇੰਨਾ ਚਿੱਕੜ ਹੋ ਜਾਂਦਾ ਗਾਰਾ ਹੋ ਜਾਂਦਾ ਹੈ ਬਜ਼ੁਰਗ ਜਿਹੜੇ ਨੰਗਦੇ ਆ ਉਹਨਾਂ ਨੂੰ ਵੀ ਬਹੁਤ ਤਕਲੀਫ ਹੁੰਦੀ ਆ ਨੰਗਣ ਵਿੱਚ ਇਸ ਕਰਕੇ ਅਸੀਂ ਇਹੀ ਕਵਾਂਗੇ ਲੀਡਰਾਂ ਨੂੰ ਕਿ ਤੁਸੀਂ ਵੋਟਾਂ ਲੈਣ ਤਾਂ ਆ ਜਾਂਦੇ ਆ ਪਰ ਸਾਡੀ ਗਲੀ ਕਿਉਂ ਨਹੀਂ ਬਣਾਉਂਦੇ ਹੈਗੇ ਹਰ ਵਾਰੀ ਹੁਣ ਗਲੀ ਦੇ ਜਿੰਨੇ ਵੀ ਮੈਂਬਰ ਨੇ ਸਾਰੇ ਨਿਵਾਸੀ ਸਟਾਫ ਜੋ ਵੀ ਹੈ ਇਕੱਠੇ ਹੋਏ ਨੇ ਉਹਨਾਂ ਨੇ ਇਹੀ ਸਲਾਹ ਕੀਤੀ ਹੈ ਕਿ ਅਸੀਂ ਵੋਟਾਂ ਲੀਡਰਾਂ ਦਾ ਐਤਕੀ ਬਾਈਕਾਟ ਕਰਾਂਗੇ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ ਹੈਗੀ ਕਿ ਗਲੀ ਤਾਂ ਸਾਡੀ ਬਣਾਉਂਦੇ ਨਹੀਂ ਹੈਗੇ ਤਾਂ ਕਰਕੇ ਸਮੱਸਿਆ ਆ ਰਹੀਆਂ ਨੇ ਜਿੱਦਾਂ ਕੋਈ ਰਿਸ਼ਤੇਦਾਰ ਵਗੈਰਾ ਆਉਂਦੇ ਨੇ ਇੱਥੇ ਤੁਹਾਡੇ ਨੂੰ ਹਾਂਜੀ ਰਿਸ਼ਤੇਦਾਰ ਆਉਂਦੇ ਨਹੀਂ ਹੁਣ ਜਿੱਦਾਂ ਕਿਸੇ ਮੁੰਡੇ ਦਾ ਜਾਂ ਕੁੜੀ ਦਾ ਆਪਾਂ ਰਿਸ਼ਤਾ ਕਰਨਾ ਹੁੰਦਾ ਹੈ ਰਿਸ਼ਤਾ ਨਹੀਂ ਹੁੰਦਾ ਗਲੀ ਨੂੰ ਦੇਖ ਕੇ ਰਸਤੇ ਤੋਂ ਹੀ ਮੁੜ ਜਾਂਦੇ ਨੇ ਹਾਂਜੀ ਮੈਂ ਤੁਹਾਡਾ ਕੁਲਦੀਪ ਸਿੰਘ ਜੀ ਕੀ ਸਮੱਸਿਆ ਆ ਰਹੀ ਆ ਤੁਸੀਂ ਜਿਹੜਾ ਇੱਥੇ ਵੋਟਾਂ ਦਾ ਬਾਈਕਾਟ ਕੀਤਾ ਗਿਆ ਸਾਰਿਆਂ ਨੇ ਕੀ ਕਹਿਣਾ ਚਾਹੁੰਦੇ ਸਾਨੂੰ ਇਸ ਮੁਹੱਲੇ ਦੇ ਵਿੱਚ ਬਹੁਤ ਪ੍ਰੋਬਲਮਾਂ ਨੇ ਸਾਨੂੰ ਨੰਗਰ ਨੂੰ ਕੋਈ ਰਸਤਾ ਨਹੀਂ ਠੀਕ ਹੈ ਨਾ ਜਲ ਮੀ ਆ ਜਾਂਦਾ ਸੜਤਾ ਨਿਹਾਰੇ ਵੀ ਔਕੇ ਨੇ ਸਕੂਲ ਛੱਡ ਕੇ ਕਿੱਥੇ ਸੜਤਾ ਨਾ ਨੇ ਗਿਰਗਿਰ ਜਾਂਦੇ ਨੇ ਕੋਈ ਸਾਨੂੰ ਇੱਥੇ ਕੋਈ ਸਾਡੀ ਸਮੱਸਿਆ ਹੱਲ ਨਹੀਂ ਕਰਦਾ ਸਾਡੇ ਇੱਥੇ ਪਾਣੀ ਦਾ ਬਹੁਤ ਨਿਕਾਲ ਨਹੀਂ ਕਿਸੇ ਪਾਸੇ ਨੂੰ ਨਾ ਸਾਡਾ ਇੱਥੇ ਕੂੜਾ ਘਟ ਘਟ ਸਿੱਟਣ ਨੂੰ ਅਸੀਂ ਬਹੁਤ ਮਜਬੂਰ ਆ ਸਾਡੀਆਂ ਬੀਹਾਂ ਬਣਦਿਆਂ ਨੂੰ ਜਿਹੜਾ ਆਉਂਦਾ ਮਿੱਠੀਆਂ ਗੋਲੀਆਂ ਦੇ ਜਾਂਦਾ ਹਾਂਜੀ ਤੁਹਾਡੀ ਵੀ ਹੀ ਬਣੂਗੀ ਕੋਈ ਨਹੀਂ ਬਣਾਉਂਦਾ ਮੁੜ ਕੇ ਅਸੀਂ ਪਹਿਲਾਂ ਹੁਣ ਤੁਸੀਂ ਹੱਥ ਬੰਨਦੇ ਫੇ ਅਸੀਂ ਬੰਨਦੇ ਆ ਸਾਡੇ ਹੱਥ ਬੰਨਣ ਦੀ ਵੀ ਕੋਈ ਇੱਜ਼ਤ ਨਹੀਂ ਰੱਖਦਾ ਤੇ ਕਹਿੰਦੇ ਕਿ ਰਿਸ਼ਤੇ ਵੀ ਨਹੀਂ ਹੁੰਦੇ ਬੱਚਿਆਂ ਦੇ। ਨਹੀਂ ਐਸੇ ਕੋਈ ਕੋਈ ਸਾਡੇ ਜੀ ਰਿਸ਼ਤੇਰ ਵੀ ਨਹੀਂ ਹੁੰਦਾ। ਹੋਰ ਗੱਲ ਅਗਲਾ ਕਹਿੰਦੇ ਤੁਹਾਡੇ ਨਹੀਂ ਜਾਈਏ ਕਿ ਦਿਨ ਉਹ ਡਿੱਗ ਕੇ ਸੱਟਾ ਖਾਣੀਆਂ ਦਾ ਸੀਨੇ। ਮਕਾਨ ਜੀ ਕਿਸੇ ਨੇ ਖਰੀਦਣਾ ਵੇ ਜਾਂ ਕੋਈ ਨਹੀਂ ਇੱਥੇ ਆਉਂਦਾ ਗੱਕ ਅਗਲਾ ਕਹਿੰਦੇ ਚਲੋ ਉਧਰ ਹੋਰ ਪਾਸੇ ਖਰੀਦਾਂਗੇ। ਕੋਈ ਨਹੀਂ ਇੱਥੇ ਆਉਂਦਾ ਹੈਗਾ ਸਭ ਬੜੇ ਦੁਖੀ ਹੋਏ ਪਏ ਆ ਮਹੱਲੇ ਦੇ ਵਿੱਚ। ਬੜੀ ਦੀ ਵੈਲਿਊ ਖਤਮ ਹੋ ਗਈ ਆ। ਹਾਂਜੀ। ਪ੍ਰੋਪਰਟੀ ਦੀ ਵੈਲਿਊ ਇੱਥੇ ਬਿਲਕੁਲ ਖਤਮ। ਸਾਡਾ ਮਸਲਾ ਹੱਲ ਨਹੀਂ ਕਰਿਆ ਬਹੁਤ ਆ ਕੇ ਚਲੇ ਗਏ। ਬਥੇਰੇ ਆ ਮੂਰੇ ਹੱਥ ਬੰਨ ਲੇ। ਸਾਡੀ ਕਿਸੇ ਨੇ ਨਹੀਂ ਸੁਣੀ ਕੋਟ ਨਹੀਂ ਪਉਣੀ ਸਾਡੇ ਕੋ ਕੋਈ ਆਵੇ ਨਾ ਸਾਨੂੰ ਮਜਬੂਰ ਨਾ ਕਰੇ ਕਿਉਂ ਅਸੀਂ ਅਸੀਂ ਸਾਰਿਆਂ ਦਾ ਬਾਈਕਾਟ ਕਰਿਆ ਹੈ ਮਹੱਲੇ ਦੇ ਵਿੱਚ ਸਾਡੀਆਂ ਮਸਲੇ ਸਾਡਾ ਮਸਲਾ ਨਹੀਂ ਹੱਲ ਹੁੰਦਾ ਸੀ ਬਟਾਪਾ ਕੇ ਕੀ ਕਰੂੰਗੇ ਕਦੀ ਤੁਸੀਂ ਐਮਸੀ ਨੂੰ ਮਿਲੇ ਹੋ ਜਾ ਕੇ ਸਾਰੇ ਇਕੱਠੇ ਹੋ ਐਮਸੀ ਨੂੰ ਇੱਕ ਵਾਰ ਨਹੀਂ 100 ਵਿਰ ਕੀ ਕਹਿੰਦੇ ਕੀ ਹੈ ਉਹ ਕਹਿੰਦੇ ਨੇ ਕੋਈ ਮਹੀਨੇ ਦੀ ਡੇਟ ਲੈਂਦਾ 2 ਮਹੀਨੇ ਲੰਨਾਂ ਮਹੀਨੇ ਪਤਾ ਨਹੀਂ ਕਿੰਨੇ ਕਰਾਂਗੇ ਸਾਡੀ ਹੱਥਬੰਦ ਕੇਹੀ ਬੇਨਤੀ ਆ ਵੀ ਬਸ ਹੁਣ ਠੀਕੇ ਠੀਕ ਆ ਵੋਟਾਂ ਕਿਸੇ ਨੂੰ ਨਹੀਂ ਪਾਉਣੀ